ਦੋਸਤੋ, ਲਾਈਵ ਹੋਇਆ ਤੁਹਾਡਾ ਬਸਤੀ ਦਾਨਿਸ਼ਮੰਦਾਂ ਤੋਂ। ਦੇਖ ਸਕਦੇ ਹੋ ਕਿ ਇੱਕ ਘਰ ਵਾਲਾ ਜਿਹੜਾ ਕਾਫੀ ਜਿਹੜਾ ਪਰੇਸ਼ਾਨ ਹੈ, ਗੱਲ ਕਰਾਂਗੇ। ਭਾਜੀ, ਕੀ ਨਾਮ ਤੁਹਾਡਾ?
ਭਾਈ, ਪਰੇਸ਼ਾਨ ਤੂੰ ਪਰੇਸ਼ਾਨ ਕਰਤਾ ਯਾਰ।
ਦਸ ਮੇਰੇ ਸਹੁਰੇ ਪਰਿਵਾਰ ਸਾਰੇ ਉੱਥੇ ਜਾਂਦੇ ਚਰਚ। ਇਹਨਾਂ ਨੇ ਮੇਰੀ ਜਨਾਨੀ ਨੂੰ ਜਬਰਨ ਬਣਾ ਦਿੱਤਾ ਚਰਚ ਵਾਲੀ। ਹੁਣ ਮੇਰੀ ਜਨਾਨੀ ਚਰਚ ਜਾਂਦੀ ਹੈ, ਮੈਂ ਉਹਨੂੰ ਕਹਿਣਾ ਕਿ ਮੇਰੇ ਨਾਲ ਹਰਿਮੰਦਰ ਸਾਹਿਬ ਚੱਲ, ਮੇਰੇ ਨਾਲ ਬਾਬਾ ਬਾਲਕ ਨਾਥ ਚੱਲ, ਕਿਤੇ ਵੀ ਚੱਲ। ਉਹ ਕਹਿੰਦੀ ਹੈ ਮੈਂ ਨਹੀਂ ਜਾਣਾ, ਮੈਂ ਲੰਗਰ ਨਹੀਂ ਖਾਣਾ, ਮੈਂ ਮੱਥਾ ਨਹੀਂ ਟੇਕ ਗਾਹ ਕਰ ਲੈਂਦੀ ਚਰਚ ਦੇ ਵਿੱਚ। ਇਹ 4 ਸਾਲ ਹੋ ਗਏ ਚਰਚ ਦੇ ਜਾਂਦੇ ਆ, 4 ਸਾਲ ਹੋ ਗਏ ਇਹ ਲੜਾਈ ਪੈਂਦੇ ਆ। ਪਹਿਲਾਂ ਰਿੰਕੂ ਭਾਈ ਨੇ ਫੈਸਲਾ ਕੀਤਾ, ਠੀਕ ਹੈ, ਸੁਨੀਤਾ ਰਿੰਕੂ ਨੇ, ਉਹਨੇ ਫੈਸਲਾ ਕੀਤਾ ਕਿ ਜਾਓ ਜਾਓ, ਤੁਸੀਂ ਦੋਵੇਂ ਇਕੱਠੇ ਜਾਇਆ ਕਰੋ। ਫਿਰ ਮਹਿਲਾ ਥਾਣੇ ਗੱਲ ਹੋਈ, ਉੱਥੇ ਪਰਚਾ ਵੀ ਹੈਗਾ, ਉਹ ਕਿ ਤੁਸੀਂ ਦੋਵੇਂ ਇਕੱਠੇ ਜਾਇਆ ਕਰੋ, ਠੀਕ ਹੈ ਨਾ। ਇਹ ਜਿੱਥੇ ਜਾਂਦੀ ਹੈ ਭਾਜੀ, ਬਾਹਰ ਖੜੀ ਰਹਿੰਦੀ ਹੈ। ਜਠੇਰਿਆਂ ਦੇ ਗਈ, ਉਹ ਸਾਡਾ ਪ੍ਰਸ਼ਾਦ ਹੈ, ਇਹਨੇ ਉੱਥੇ ਪ੍ਰਸ਼ਾਦ ਸੱਟ ਦਿੱਤਾ ਤੇ ਉੱਥੋਂ ਭੱਜ ਕੇ ਸਿੱਧਾ ਬੱਸ ਸਟੈਂਡ ਆ ਗਈ ਹੈ।
ਤੇ ਕਿੰਨੀ ਦੇਰ ਤੋਂ ਭਾਜੀ ਇਹ ਚੱਲ ਰਿਹਾ?
ਇਹ ਭਾਜੀ 4 ਸਾਲ ਹੋ ਗਏ ਚਰਚ ਜਾਂਦੇ ਆ, 4 ਸਾਲ ਹੋ ਗਏ ਸਾਡੇ ਘਰ ਲੜਾਈ ਪਏ ਦੇ ਆ, ਠੀਕ ਹੈ। ਲੜਾਈ ਤੇ ਚਲੋ ਦੋ ਭਾਂਡੇ ਨਾਲ ਭਾਂਡਾ ਖਹਿੰਦਾ, ਪਹਿਲਾਂ ਵੀ ਦੋ ਚਾਰ ਵਾਰੀ ਲੜਾਈ ਹੋਈ ਹੈ। ਲਿਖਿਆ ਵਾ ਕਿ ਮੈਂ ਕਿਸੇ ਦਾ ਲੰਗਰ ਪ੍ਰਸ਼ਾਦ ਨਹੀਂ ਖਾਣਾ, ਕਿੱਥੇ ਬਚਨ ਦੇ ਵਿੱਚ ਲਿਖਿਆ? ਜੇ ਬਚਨ ਦੇ ਵਿੱਚ ਲਿਖਿਆ ਵਾ ਤੇ ਕਿਉਂ ਚਰਚ ਦੇ ਵਿੱਚ ਬਿਜ਼ਨਸ ਦਾ ਘਰ ਬਣਾਇਆ ਹੋਇਆ? ਨਿਊਡਲਸ, ਬਰਗਰ, 30 ਰੁਪਏ ਦੀ ਚੌਲਾਂ ਦੀ ਪਲੇਟ ਵਿਕਣ ਡਈ ਹੈ, ਕਿਉਂ ਬਣਾਇਆ? ਦੱਸੋ ਕਿੱਥੇ ਬਚਨ 'ਚ ਲਿਖਿਆ ਵਾ ਕਿ ਤੂੰ ਰੱਬ ਦੇ ਘਰ ਦੇ ਵਿੱਚ ਵਪਾਰ ਕਰ ਸਕਦਾ ਹੈ? ਮੈਨੂੰ ਵੀ ਦੱਸ ਦੋ ਨਾ। ਜਿੱਥੇ ਤੂੰ ਜਾਣਾ ਹੈ, ਤੈਨੂੰ ਮੈਂ ਛੱਡ ਕੇ ਆਉਂਗਾ, ਮੈਂ ਲੈ ਕੇ ਆਉਂਗਾ, ਠੀਕ ਹੈ ਨਾ। ਤੈਨੂੰ ਮੈਂ ਮਨਾ ਨਹੀਂ ਕਰਾਂਗਾ, ਮੇਰੇ ਲਈ ਤੂੰ ਚਰਚ ਜਾ, ਮੇਰੇ ਲਈ ਤੂੰ ਕਿਤੇ ਚੱਲ ਜਾ, ਤੈਨੂੰ ਮੈਂ ਮਨਾ ਨਹੀਂ ਕਰਦਾ।
ਠੀਕ ਹੈ ਜੀ।
ਪਰ ਜਿੱਥੇ ਮੈਂ ਜਾਣਾ ਵਾ, ਮੈਂ ਗ੍ਰੰਥ ਸਾਹਿਬ ਦੇ ਤਿੰਨਾਂ ਫੇਰੇ ਲਏ ਨੇ, ਹਿੰਦੂ ਧਰਮ 'ਚ ਵਿਆਹ ਕੀਤਾ, ਜਿੱਥੇ ਮੈਂ ਜਾਣਾ, ਮੈਂ ਤੈਨੂੰ ਨਾਲ ਲੈ ਕੇ ਜਾਣਾ।
ਉਹ ਵੀ ਤੁਹਾਡੀ ਕਮਿਊਨਿਟੀ ਤੋਂ ਬਿਲੋਂਗ ਕਰਦੇ ਸੀ ਜਾਂ ਰਿਸ਼ਤਾ ਕਰਵਾਇਆ ਸੀ ਕਿਸੇ ਨੇ?
ਹਾਂਜੀ, ਭਾਜੀ, ਮੇਰੀ ਚਾਚੀ ਨੇ ਰਿਸ਼ਤਾ ਕਰਾਇਆ।
ਤੁਹਾਡੇ ਚਾਚੀ ਨੇ।
ਹਾਂਜੀ, ਰਵਿਦਾਸੀ ਹਾਂ ਆਪਾਂ।
ਠੀਕ ਹੈ।
ਠੀਕ ਹੈ ਨਾ, ਆਪਾਂ ਆਪਣੇ ਅਜੈ ਨੂੰ ਮੈਂ ਕਹਿਣਾ ਵਾ ਕਿ ਚੱਲ ਅੱਜ ਸ਼ੋਭਾ ਯਾਤਰਾ ਹੈ ਗੁਰੂ ਰਵਿਦਾਸ ਮਹਾਰਾਜ ਦੀ, ਕਹਿੰਦੀ ਮੈਂ ਨਹੀਂ ਤੇਰੇ ਨਾਲ ਜਾਣਾ। ਭਾਜੀ, ਮੈਂ ਦੁਖੀ ਹੋ ਕੇ ਸਟੈਪ ਚੱਕਿਆ ਵਾ।
ਨਹੀਂ ਭਾਜੀ, ਫਿਰ ਤਾਂ ਬਣੇਗੀ ਕਿੱਦਾਂ ਜੇ ਇੱਕ ਦੂਸਰੇ ਦਾ ਤੁਸੀਂ ਕਹਿਣਾ ਨਹੀਂ ਮੰਨਦੇ ਫਿਰ ਰਹਿੰਦੇ?
ਭਾਜੀ, ਮੈਂ ਤਾਂ ਮੰਨਦਾ, ਇਹ ਚਰਚ ਜਾਂਦੀ ਰਹੀ 3 ਸਾਲ, ਮੈਂ ਛੱਡ ਕੇ ਆਂਦਾ ਰਿਹਾ, ਲੈ ਕੇ ਆਂਦਾ ਰਿਹਾ। ਮੇਰਾ ਚਾਹੇ ਮੇਰੀ ਵਾਈਫ ਮੇਰਾ ਪਿਆਰ ਸੀ, ਚਾਹੇ ਮੇਰੀ ਮਜਬੂਰੀ ਸੀ, ਮਗਰ ਮੈਂ ਆਪਣਾ ਕਰਮ ਕੀਤਾ।
ਕਿਉਂਕਿ ਇਹਦੇ ਵਿੱਚ ਬੱਚੇ ਵੀ ਤੁਹਾਡੇ ਆ, ਫੈਮਿਲੀ ਵੀ ਸਾਰੀ ਖਰਾਬ ਹੁੰਦੀ ਹੈ, ਇਦਾਂ ਕੋਈ ਵਿੱਚ ਫੈਮਿਲੀ ਦਾ ਵੀ ਹੈਗਾ ਨਾ, ਬੱਚੇ
ਤੇ ਕਦੀ ਘਰਦਿਆਂ ਨੇ ਬਹਿ ਕੇ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਭਾਜੀ, ਉਹਨਾਂ ਦੇ ਘਰ ਦੇ ਕਹਿੰਦੇ ਜੇ ਘਰ ਵਸਾਣਾ ਵਾ ਤੇ ਮੇਰੀ ਕੁੜੀ ਦੇ ਮਗਰ ਲੱਗ ਜਾ। ਭਾਜੀ, ਵਿਆਹ ਕੇ ਉਹਨੂੰ ਮੈਂ ਲੈ ਕੇ ਆਇਆ, ਉਹਨੇ ਮੈਨੂੰ ਵਿਆਹ ਕੇ ਆਪਣੇ ਘਰ ਨਹੀਂ ਰੱਖਣਾ, ਮੈਂ ਰੱਖਣਾ ਉਹਨੂੰ।
ਤੇ ਤੁਹਾਡੇ ਹੁਣ ਵਾਈਫ ਕਿੱਥੇ ਹੈ?
ਮੇਰੀ ਵਾਈਫ ਅੰਦਰ ਬੈਠੀ ਦੀ ਹੈ।
ਘਰ ਤੁਹਾਡਾ ਹੈ ਵਾ?
ਹਾਂਜੀ, ਗਲੀ ਦੇ ਵਿੱਚ ਰੌਲਾ ਪਾਣ ਡਈ ਹੈ।
ਅੱਛਾ, ਤੇ ਇੱਧਰ ਕੀ ਬੁਲਾ ਸਕਦੇ ਉਹਨਾਂ ਨੂੰ?
ਇਹਨਾਂ ਦੇ ਘਰ ਬੈਠੀ ਦੀ ਹੈ, ਠੀਕ ਹੈ ਭਾਜੀ, ਉਹਨਾਂ ਦੇ ਬਿਆਨ ਲਓ, ਠੀਕ ਹੈ ਨਾ, ਤੇ ਦੇਖੋ ਕੀ ਕਹਿੰਦੀ ਹੈ।
ਇਹਨਾਂ ਦੇ ਘਰ ਇਹ ਕੌਣ ਆ?
ਹਾਂ, ਉਹ ਚਲੋ ਸਾਡੇ ਗਵਾਂਢੀ ਹੈ, ਗਲੀ 'ਚ ਰੌਲਾ ਪਾਣ ਡੇ, ਉਹਨਾਂ ਨੇ ਸਮਝਾਇਆ, ਸਮਝਾ ਕੇ ਅੰਦਰ ਲੈ ਗਏ। 4 ਸਾਲ ਹੋ ਗਿਆ ਭਾਜੀ ਇਹ ਚਰਚ ਜਾਂਦੇ ਆ, 4 ਸਾਲ ਹੋ ਗਿਆ, ਇਹਨੇ ਸੂਲੀ 'ਤੇ ਟੰਗਿਆ। ਮੇਰੇ ਮਾਮਾ ਜੀ, ਮੇਰੇ ਮਾਸੀ ਮਾਸੜ, ਸਾਰਿਆਂ ਨੇ ਇਹਨਾਂ ਨੂੰ ਸਮਝਾਇਆ ਕਿ ਤੂੰ ਪੁੱਤ ਕਿਸੇ ਨੂੰ ਜ਼ਬਰਦਸਤੀ ਤੂੰ ਨਹੀਂ ਕਰ ਸਕਦੀ, ਬਦਲਣਾ ਤਾਂ ਪਿਆਰ ਨਾਲ ਬਦਲ, ਠੀਕ ਹੈ ਨਾ, ਜੇ ਤੇਰੇ 'ਚ ਇੰਨੀ ਹਿੰਮਤ ਹੈਗੀ ਤੂੰ ਉਹਨੂੰ ਪਿਆਰ ਨਾਲ ਬਦਲ। ਇਹ ਭਾਜੀ ਤੀਸਰੇ ਦਿਨ ਬਾਅਦ ਲੜਾਈ ਕਰਕੇ ਕਹਿੰਦੀ ਹੈ ਤੂੰ ਚਰਚ ਜਾ, ਚੱਲ ਮੇਰੇ ਨਾਲ, ਮੈਨੂੰ ਛੱਡ ਗਿਆ। ਮੈਂ ਛੱਡ ਕੇ ਆਂਦਾ, ਲੈ ਕੇ ਆਣਾ, ਜਦੋਂ ਮੈਂ ਇਹਨੂੰ ਕਹਿੰਦਾ ਤੂੰ ਮੇਰੇ ਨਾਲ ਚੱਲ, ਇਹ ਸਾਡੇ ਨਾਲ ਕਿਤੇ ਨਹੀਂ ਜਾਂਦੀ। ਕੀ ਗੱਲ ਭਾਜੀ, ਆਪਾਂ ਰੰਡੇ ਆ? ਆਪਾਂ ਵਿਆਹੇ ਦੇ ਨਹੀਂ ਹੈਗੇ? ਆਪਾਂ ਕਿਸੇ ਦੀ ਜਨਾਨੀ ਨੂੰ ਲੈ ਕੇ ਜਾਈਏ?
ਕਿਉਂਕਿ ਜਿੰਨਾ ਕੁ ਤੁਸੀਂ ਦੱਸ ਰਹੇ ਹੋ ਕਿ ਇਦਾਂ ਦੇ ਪਰਿਵਾਰ ਭਾਜੀ ਫਿਰ ਟੁੱਟਦਾ ਹੁੰਦਾ ਵੀ ਜੁੜਦਾ ਨਹੀਂ ਹੁੰਦਾ, ਮਤਲਬ ਜਿਸ ਤਰੀਕੇ ਤੁਸੀਂ ਦੱਸ ਰਹੇ ਹੋ।
ਅੱਜ ਉਹ ਕਹਿੰਦੀ ਵੀ ਇਹ ਕਿ ਮੈਨੂੰ ਤਲਾਕ ਦੇ ਦੇ, ਠੀਕ ਹੈ ਨਾ। ਮੈਂ ਕਿਹਾ ਗੱਲ ਨਿਬੇੜ, ਗੱਲ ਨਿਬੇੜ, ਹਰ ਵਾਰੀ ਮੈਂ ਇਹਨੂੰ ਕਹਿੰਦਾ
ਨਹੀਂ, ਜਦੋਂ ਤਲਾਕ ਹੋ ਜਾਊਗਾ ਭਾਜੀ, ਫਿਰ ਬੱਚਿਆਂ ਦੀ ਲਾਈਫ ਕੌਣ ਦੇਖੂਗਾ? ਜੇ ਤੁਸੀਂ ਹੁਣ ਪਰਵਰਿਸ਼ ਕਰ ਰਹੇ ਹੋ, ਆਟੋ ਚਲਾਉਂਦੇ ਤੁਸੀਂ?
ਭਾਜੀ, ਮੈਂ ਆਟੋ ਚਲਾਉਣਾ, ਸਾਰਾ ਦਿਨ ਤਾਂ ਮਿਹਨਤ ਕਰਕੇ ਮਰ ਜਾਈਦਾ।
ਕੀ ਕਰੀਏ ਭਾਜੀ, ਬੜੀ ਮੁਸ਼ਕਲ ਗੁਜ਼ਾਰਾ ਹੁੰਦਾ ਘਰ ਦਾ।
ਦੇਖ ਸਕਦੇ ਕਿ ਭਾਵੁਕ ਹੋ ਗਏ ਔਰ ਆਟੋ ਚਾਲਕ ਹੈ, ਦੇਖ ਸਕਦੇ ਕਿ ਆਟੋ ਚਲਾਉਂਦੇ ਵਿਚਾਰੇ ਔਰ ਕਾਫੀ ਭਾਵੁਕ ਨੇ ਔਰ ਦੱਸਿਆ ਜਾ ਰਿਹਾ ਕਿ ਫੈਮਿਲੀ ਇਹਨਾਂ ਦਾ ਆਪਸ ਵਿੱਚ ਝਗੜਾ ਚੱਲ ਰਿਹਾ। ਪਰ ਸਰ ਦੇਖੋ, ਇਹ ਜਿਹੜੀ ਚੀਜ਼ਾਂ ਹੁੰਦੀਆਂ ਪਰਿਵਾਰ ਦੇ ਵਿੱਚ ਬਹਿ ਕੇ ਨਿਬੇੜਨ ਵਾਲੀਆਂ, ਤੁਸੀਂ ਕੋਸ਼ਿਸ਼ ਨਹੀਂ ਕੀਤੀ ਜਾਂ ਜਿੱਦਾਂ ਤੁਸੀਂ ਕਹਿੰਦੇ ਪਹਿਲਾਂ ਵੀ ਉੱਥੇ ਰਾਜੀਨਾਮਾ ਹੋਇਆ ਇੱਕ ਜਗ੍ਹਾ ਤੇ?
ਭਾਜੀ ਭਾਜੀ ਮੈਂ ਭਾਜੀ ਉਹ ਮਨੀਸ਼ ਡਾਕਟਰ ਹੈ, ਮਨੀਸ਼ ਡਾਕਟਰ ਹੈ, ਉਹਨਾਂ ਨੇ ਇੱਥੇ ਬੁਲਾਇਆ, ਉਹਨਾਂ ਨੇ ਸਮਝਾਇਆ ਸਾਰਾ ਕੁਝ ਕਿ ਕੁੜੀਏ ਤੂੰ ਵਿਆਹੀ ਗਈ ਹੈ, ਜਿੱਥੇ ਤੇਰਾ ਬੰਦਾ ਕਹਿੰਦਾ ਤੂੰ ਉਹਦੇ ਨਾਲ ਚੱਲਿਆ ਕਰ। ਇਹ ਕਹਿੰਦੀ ਹੈ ਮੈਂ ਨਹੀਂ ਜਾਣਾ, ਠੀਕ ਹੈ, ਮੈਂ ਨਹੀਂ ਜਾਣਾ, ਮੇਰੇ ਕੋਲ ਸਾਈਨ ਕਰਾ ਲਓ, ਮੈਂ ਨਹੀਂ ਜਾਣਾ, ਜਾਂ ਮੇਰੇ ਨਾਲ ਨਿਬੇੜਨੀ ਹੈ ਤੇ ਮੈਨੂੰ 10 ਲੱਖ ਰੁਪਈਆ ਦਿਓ। ਭਾਜੀ ਮੇਰੀ ਹੈਗੀ ਔਕਾਤ ਮੈਂ 10 ਲੱਖ ਰੁਪਈਆ ਨੂੰ ਦੇਵਾਂ? ਮੈਂ ਕਿੱਥੋਂ ਦੇਣੇ 10 ਲੱਖ ਰੁਪਈਆ?
ਨਹੀਂ, ਜਦੋਂ ਤੁਸੀਂ ਪਰਿਵਾਰ ਹੀ ਜੇ ਪਾਲ ਲਿਆ, ਤੁਸੀਂ ਉਹਨਾਂ ਨੂੰ ਐਕਸੈਪਟ ਕਰ ਲਿਆ, ਅੱਗੋਂ ਬੱਚੇ ਹੋ ਗਏ, ਫਿਰ ਤਾਂ ਚਲੋ ਜੋ ਕਮਾਣਾ ਖਾਣਾ ਤਾਂ ਤੁਹਾਡਾ ਹੀ ਹੈ ਨਾ। ਕਿ 10 ਲੱਖ ਰੁਪਏ ਵਾਲੀ ਗੱਲ ਕਿੱਦਾਂ ਸ਼ੁਰੂ ਹੋਈ ਸੀ?
ਭਾਜੀ ਇਹ 10 ਲੱਖ ਦੀ ਗੱਲ ਤਾਂ ਸ਼ੁਰੂ ਹੋਈ ਸੀ ਕਿ ਇਹ ਕਹਿੰਦੀ ਮੈਂ ਨਹੀਂ ਰਹਿਣਾ ਹੈਗਾ। ਮੈਂ ਕਿਹਾ ਮੇਰੇ ਬੱਚੇ ਮੈਨੂੰ ਦੇ ਦੇ, ਠੀਕ ਹੈ ਨਾ। ਇਹ ਕਹਿੰਦੀ ਮੈਨੂੰ 10 ਲੱਖ ਰੁਪਈਆ ਦੇ ਦੇ, ਠੀਕ ਹੈ।
ਅੱਛਾ ਜੀ।
ਅੱਜ ਵੀ ਕਹਿੰਦੀ ਵੀ ਮੈਂ ਨਹੀਂ ਰਹਿਣਾ, ਅੱਜ ਵੀ ਕਹਿੰਦੀ ਮੈਂ ਨਹੀਂ ਰਹਿਣਾ। ਗਲੀ 'ਚ ਰੋਲਾ ਪਾ ਪਾ, ਸਾਰੇ ਗਲੀ ਨਾਲ ਬਿਆਨ ਲਓ ਤੁਸੀਂ ਕਿ ਮੈਂ ਗਲਤ ਬੋਲਦਾ ਵਾਂਗਾ। ਇਹ ਸਾਰੀ ਗਲੀ 'ਚ ਰੋ ਰੋ ਕੇ ਕਹਿੰਦੀ ਹੈ।
ਤੇ ਪੁਲਿਸ ਕੰਪਲੇਂਟ ਤੁਸੀਂ ਪਹਿਲਾਂ ਕਦੀ ਕੀਤੀ ਕੋਈ?
ਮਹਿਲਾ ਥਾਣੇ ਭਾਈ ਦੋ ਵਾਰੀ, ਮਹਿਲਾ ਥਾਣੇ ਦੋ ਵਾਰੀ ਕੰਪਲੇਂਟ ਹੋਈ ਹੈ।
ਮਾਤਾ ਆ ਜਾਓ, ਇੱਧਰ ਆ ਜਾਓ, ਆ ਜਾਓ, ਆ ਜਾਓ।
ਇਹਦਾ ਹਰ ਵਾਰੀ ਕਰਾਉਂਦੇ, ਇਹ ਰੋ ਰੋ ਕੇ ਨਾ
ਮਾਤਾ ਇੱਕ ਮਿੰਟ,
ਇੱਕ ਮਿੰਟ।
ਤੇ ਸੱਚੀ ਹੋ ਜਾਂਦੀ ਆ।
ਮਹਿਲਾ ਥਾਣੇ ਦੋ ਵਾਰੀ ਕੰਪਲੇਂਟ ਹੋਈ ਹੈ।
ਅੱਛਾ ਜੀ, ਮਾਤਾ ਕਿੰਨੇ ਬੇਟੇ ਤੁਹਾਡੇ?
ਇਹ ਇੱਕ ਬੇਟਾ,
ਮਤਲਬ ਇੱਕੋ ਹੀ ਕਮਾਉਣ ਵਾਲੇ ਘਰ ਵਿੱਚ?
ਇੱਕ ਬੇਟਾ ਇੱਕ ਪਿਓ, ਤੇ ਦੋ ਮੇਰੀਆਂ ਬੇਟੀਆਂ ਨੇ ਵੱਡੀਆਂ।
ਉਹ ਠੀਕ ਹੈ, ਮਤਲਬ ਉਹੀ ਖਰਚਾ ਇਹਨਾਂ ਦੇ ਸਿਰ ਤੇ ਹੀ ਚੱਲਦਾ।
ਹਾਂ, ਇਹ ਮੇਰਾ ਛੋਟਾ ਬੇਟਾ ਹੈ।
ਪਰ ਜੇ ਪਰਿਵਾਰ ਇੰਨਾ ਵਧੀਆ ਪਰਿਵਾਰ ਚੱਲਦਾ ਹੋਵੇ, ਹੱਸਦਾ ਵਸਦਾ ਹੋਵੇ।
ਅਸੀਂ ਪੁੱਤ ਕੁਛ ਨਹੀਂ ਕਹਿੰਦੇ।
ਹਾਂਜੀ ਹਾਂਜੀ
ਅਸੀਂ ਇਹ ਕਹਿੰਦੇ ਹਾਂ ਕਿ ਪੁੱਤ ਤੂੰ ਨਾਲ ਚੱਲ ਜਿਆ ਕਰ, ਛੱਡ ਵੀ ਆਇਆ ਕਰ, ਲੈ ਵੀ ਆਇਆ ਕਰ, ਤੇ ਜਿੱਥੇ ਅਸੀਂ ਜਾਣਾ ਹੈ ਤੇ ਤੂੰ ਵੀ ਸਾਡੇ ਨਾਲ ਚੱਲ।
ਜੀ ਜੀ ਜੀ। ਤੇ ਚਲੋ ਜਿੱਥੇ ਵੀ ਤੁਸੀਂ ਜਾਂਦੇ ਹੋ।
ਕਹਿੰਦੀ ਨਹੀਂ ਜਾਣਾ, ਨਹੀਂ ਜਾਣਾ, ਨਹੀਂ ਲੰਗਰ ਖਾਣਾ, ਨਹੀਂ ਪ੍ਰਸ਼ਾਦ ਖਾਣਾ,
ਹੂੰ ਹੂੰ।
ਦੱਸੋ ਤੁਸੀਂ, ਦੱਸੋ ਭਾਜੀ, ਜੇ ਇੰਨੀ ਗੱਲ ਸੀ ਤਾਂ ਤੂੰ ਪਹਿਲਾਂ ਕਰ ਲੈਂਦੀ
ਇਹ ਗੱਲ ਕਹਿੰਦੀ ਹੈ। ਐਨੀਆਂ ਤੇ ਪੰਚਾਇਤਾਂ ਲੱਗੀਆਂ ਨਾ ਮਹਿਲਾ ਥਾਣੇ,
ਅੱਛਾ ਜੀ।
ਚਰਚ 'ਚ ਵਿਆਹ।
ਮਹਿਲਾ ਥਾਣੇ 5 ਨੰਬਰ ਚੌਂਕੀ, ਰਿੰਕੂ
ਅੱਜ ਸਾਡੀ ਕਿਉਂ ਜ਼ਿੰਦਗੀ ਖਰਾਬ ਕੀਤੀ, ਮੇਰੇ ਬੱਚਿਆਂ ਦੀ ਕਿਉਂ ਲਾਈਫ ਖਰਾਬ ਕੀਤੀ?
ਭਾਜੀ ਵਿਆਹ ਨੂੰ ਤੁਹਾਡੇ
ਕੋਲ, ਫਿਰ ਇਹਦੇ ਕੋਲ,
12 ਸਾਲ ਹੋ ਗਿਆ ਭਾਜੀ।
12 ਸਾਲ ਪਹਿਲਾਂ ਵਿਆਹ ਹੋਇਆ ਸੀ।
ਹਾਂਜੀ, 4 5 5 ਸਾਲ ਹੋ ਗਿਆ ਇਹਨੂੰ ਚਰਚ ਗਏ
ਮਨੀਸ਼ ਕੋਲ, ਬਸਤੀ ਦੇ ਵਿੱਚ ਕੋਈ ਰਹਿ
12
ਦਿਆਂ।
ਨਹੀਂ ਗਿਆ।
ਸਾਲ ਪਹਿਲਾਂ ਤੁਸੀਂ ਕਹਿੰਦੇ ਹੋ ਕਿ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਮੈਰਿਜ ਹੋਈ ਤੁਹਾਡੀ,
ਹਾਂਜੀ
ਹਾਂਜੀ ਹਾਂਜੀ।
ਪਰ ਅੱਜ ਤੁਹਾਨੂੰ ਜਿਹੜਾ ਉਹੀ ਜਿਹੜਾ ਹੁਣ ਬੱਚੇ ਵੀ ਹੈ ਜਾਂ ਪਰਿਵਾਰ ਹੈ, ਇਹ ਦੇਖ ਕੇ ਕਿੰਨਾ ਦੁੱਖ ਲੱਗ ਰਿਹਾ ਤੁਹਾਨੂੰ ਕਿ ਜਿੱਦਾਂ ਜੇ ਕੋਈ।
ਭਾਜੀ, ਅੱਜ 1.5 ਸਾਲ ਹੋ ਗਿਆ ਮੇਰੇ ਬੱਚੇ ਵੀ ਅਲੱਗ ਰਹਿ ਰਹੇ। ਜੇ ਮੈਂ ਇਹਨੂੰ ਇੰਨੀ ਗੱਲ ਕਹੀ ਹੈ,
1.5 ਸਾਲ ਹੋ ਗਿਆ, ਮੁੰਡਾ ਮੇਰੇ ਕੋਲ ਆ, ਕੁੜੀ ਇਹਦੇ ਕੋਲ।
ਜੇ ਮੈਂ ਇਹਨੂੰ ਕਿਹਾ, ਮੈਂ ਕਿਹਾ ਜੇ ਤੇਰੇ ਕੋਲ ਤੂੰ ਮੇਰੇ ਨਾਲ ਨਹੀਂ ਜਾਣਾ, ਮੈਂ ਦੱਸ ਕਿਹੜੀ ਜਨਾਨੀ ਲੈ ਕੇ ਆਵਾਂ? ਮੈਂ ਹੋਰ ਜਨਾਨੀ ਲੈ ਕੇ ਆਵਾਂ, ਉਹਨੂੰ ਨਾਲ ਲੈ ਕੇ ਜਾਵਾਂ ਕਰਾਂ?
ਹੂੰ ਹੂੰ।
ਦੱਸ ਇੱਕ ਵਿਆਹ ਹੋਰ ਕਰਕੇ ਲੈ ਆਵਾਂ?
ਜੀ।
ਠੀਕ ਹੈ ਨਾ? ਮੈਂ ਕਿਹਾ ਮੈਨੂੰ ਤਾਂ ਕੋਈ ਐਦਾਂ ਦਾ ਚਾਹੀਦਾ ਜਿਹੜਾ ਜੀਵਨ ਸਾਥੀ ਮੇਰੇ ਨਾਲ ਚੱਲ ਸਕੇ।
ਤੁਸੀਂ ਅੱਜ ਪੁਲਿਸ ਕੰਪਲੇਂਟ ਕੀਤੀ ਕੋਈ? ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ?
ਭਾਜੀ ਪੁਲਿਸ ਨੂੰ ਕਿੰਨੇ ਵਾਰੀ ਕੰਪਲੇਂਟ ਕਰ ਬੈਠਾ ਮੈਂ, ਖਾਂਬਰੇ ਚਰਚ ਜਾ ਕੇ ਵੀ ਲੜ ਕੇ ਆਇਆ ਭਾਜੀ।
ਉੱਥੇ ਜਾ ਕੇ ਨਾ ਰੋ ਕੇ ਸੱਚੀ ਹੋ ਜਾਂਦੀ ਆ,
ਅੱਛਾ।
ਮੈਂ ਖਾਂਬਰੇ ਚਰਚ ਜਾ ਕੇ ਰਿਸੈਪਸ਼ਨ ਦੇ ਵਿੱਚ ਜਾ ਕੇ ਉਹਨਾਂ ਦੇ ਅੱਗੇ ਬੇਨਤੀ ਕਰਕੇ ਆਇਆ ਕਿ ਤੁਸੀਂ ਮੇਰਾ ਘਰ ਦੇਖੋ।
ਰੋ ਕੇ ਸੱਚੀ ਹੋ ਜਾਂਦੀ ਆ। ਮੈਂ ਕੀ ਬਣਾਵਾਂ, ਰੋ ਕੇ ਸੱਚੀ ਹੋ ਜਾਂਦੀ ਆ।
ਭਾਜੀ ਤੁਸੀਂ ਕਹਿੰਦੇ ਆਪਾਂ ਧਰਮ ਨਹੀਂ ਬਦਲਦੇ, ਮੇਰੇ ਘਰ 'ਚ ਕੀ ਹੋ ਰਿਹਾ? ਮੇਰੇ ਘਰ 'ਚ ਕੀ ਹੋ ਰਿਹਾ ਦੱਸੋ?
ਹੂੰ ਹੂੰ।
ਮੇਰੀ ਜਨਾਨੀ ਜਿਹੜੀ ਬਾਬਾ ਬਾਲਕ ਨਾਥ ਜਾਂਦੀ ਸੀ, ਜਿਹੜੀ 11ਵੀਂ ਮਨਾਉਂਦੀ ਸੀ, ਜਿਹੜੀ ਜਠੇਰਿਆਂ ਦੇ ਸਾਰਿਆਂ ਦੀ ਜਗ੍ਹਾ ਜਾਂਦੀ, ਲੰਗਰ ਪਾਣੀ ਵੀ ਖਾਂਦੀ, ਅੱਜ ਉਹ ਕਹਿੰਦੀ ਮੈਂ ਨਹੀਂ ਖਾਣਾ, ਤੇਰੇ ਚਰਚ ਤੇ 4 ਸਾਲ ਆਈ ਹੈ ਤੇ ਕਹਿੰਦੀ ਮੈਂ ਲੰਗਰ ਮਾੜਾ ਹੋ ਗਿਆ। ਤੁਸੀਂ ਕਹਿੰਦੇ ਆਪਾਂ ਨਹੀਂ ਧਰਮ ਬਦਲਦੇ, ਜੇ ਨਹੀਂ ਧਰਮ ਬਦਲਦੇ ਮੇਰੇ ਘਰ ਕੀ ਹੋ ਗਿਆ?
ਤੁਸੀਂ ਬੁਲਾ ਸਕਦੇ ਹੋ 2 ਮਿੰਟ ਉਹਨਾਂ ਨੂੰ ਬੁਲਾ ਸਕਦੇ ਹੋ?
ਉਹਨਾਂ ਦਾ ਪੱਖ ਵੀ ਰੱਖ ਲਈਏ।
ਜੋ ਤੁਹਾਡੇ ਤੇ ਇਲਜ਼ਾਮ ਲਗਾਉਣ ਰਹੇ ਆ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਠੀਕ ਹੈ ਜੀ।
ਸਰ, ਉਹ ਤੇ ਕੁਝ ਬੋਲਣਾ ਹੀ ਨਹੀਂ ਚਾਹੁੰਦੇ।
ਭਾਜੀ, ਉਹ ਤਾਂ ਨਹੀਂ ਬੋਲਣਾ ਚਾਹੁੰਦੀ, ਉਹਨੇ ਰੋਲਾ ਪਹਿਲਾਂ ਬੜਾ ਪਾ ਲਿਆ, ਠੀਕ ਹੈ ਨਾ? ਆਪਾਂ ਭਾਜੀ, ਮੈਂ ਆਪਣੇ ਬੱਚੇ ਨਹੀਂ ਛੱਡਣੇ, ਠੀਕ ਹੈ ਨਾ? ਚਾਹੇ ਮੈਨੂੰ ਦੁਨੀਆ ਦੀ ਕਿਸੇ ਵੀ ਅਦਾਲਤ 'ਚ ਜਾਣਾ ਪਵੇ, ਠੀਕ ਹੈ ਨਾ? ਮੈਂ ਲੋਕੀ ਐਦਾਂ ਮੰਗਦੇ ਨਾ, ਮੈਂ ਝੋਲੀ ਅੱਡ ਕੇ ਨਾ ਪੌਣਾ ਹਾਰੀ ਮਹਾਰਾਜ ਕੋ ਧੀ ਮੰਗੀ ਹੈ। ਅੱਜ ਮੈਂ ਚਰਚ ਵਾਲੀ ਨਹੀਂ ਬਣਨ ਦੇਣੀ, ਠੀਕ ਹੈ ਨਾ? ਚਾਹੇ ਮੇਰੇ ਤੇ 295 ਲੱਗੇ, ਚਾਹੇ ਜੋ ਮਰਜ਼ੀ ਲੱਗੇ, ਠੀਕ ਹੈ ਨਾ? ਮੈਨੂੰ ਉਹਦੀ ਕੋਈ ਪਰਵਾਹ ਨਹੀਂ ਹੈਗੀ, ਠੀਕ ਹੈ? ਮੇਰੇ ਬੱਚੇ ਆ, ਮੇਰੇ ਬੱਚੇ ਇਕੱਠੇ ਰਹਿਣਗੇ। ਰਹਿ ਗਈ ਗੱਲ ਮੇਰੀ ਜਨਾਨੀ ਦੀ, ਜਾਂਦੀ ਚਰਚ ਜਾਵੇ, ਮੈਂ ਇਹਨੂੰ ਨਹੀਂ ਰੋਕਦਾ, ਪਰ ਮੇਰੇ ਬੱਚੇ ਨਹੀਂ ਚਰਚ ਜਾਣੇ। ਮੈਂ ਉੱਥੇ ਜਾ ਕੇ ਚਰਚ ਵਾਲਿਆਂ ਨੂੰ ਰਿਸੈਪਸ਼ਨ 'ਚ ਵੀ ਕਹਿ ਕੇ ਆਇਆ ਵਾਂ।
ਸ਼ਾਮੇ ਆ ਜਾਓ ਭਾਈ।
ਇੱਧਰ ਆ ਜਾਓ।
ਮੈਂ ਚਰਚ ਵਾਲਿਆਂ ਨੂੰ ਜਾ ਕੇ, ਬੰਦਾ ਜਿੱਥੇ ਮਰਜ਼ੀ ਚੱਲ ਜੇ, ਜੇ ਤੁਹਾਡਾ ਰੱਬ ਸਭ ਕੁਝ ਕਰਨ ਦੀ ਹਿੰਮਤ ਰੱਖਦਾ, ਉਹ ਮੈਨੂੰ ਵੀ ਬਦਲੇਗਾ। ਮੇਰੀ ਜਨਾਨੀ ਨੂੰ ਕਹੋ ਮੈਨੂੰ ਪਿਆਰ ਨਾਲ ਬਦਲੇ। ਮੈਨੂੰ ਪਿਆਰ ਨਾਲ ਬਦਲੇ। ਕਹਿੰਦੇ ਜਨਾਨੀ 'ਚ ਤਾਕਤ ਬੜੀ, ਮੈਨੂੰ ਪਿਆਰ ਨਾਲ ਬਦਲ ਦੇ, ਮੈਂ ਬਦਲ ਜਾਵਾਂਗਾ। ਠੀਕ ਹੈ ਨਾ? ਜ਼ਬਰਦਸਤੀ ਮੇਰੇ ਪਿਓ ਨੇ ਮੈਨੂੰ ਸਭ ਕੁਝ ਦਿੱਤਾ, ਧੀ ਦਿੱਤੀ, ਪੁੱਤ ਦਿੱਤਾ ਕਰ।
ਕਾਫੀ ਤੁਹਾਡੇ ਆਪਸ ਵਿੱਚ ਹੈ ਨਾ।
ਭਾਈ, ਸਾਰੇ ਮਹੱਲੇ ਇਕੱਠਾ ਹੋਇਆ।
ਪਰ ਕਿਤੇ ਨਾ ਕਿਤੇ ਦੇਖੋ, ਇਹ ਚੀਜ਼ ਤਾਂ ਬੰਦਾ ਉਦੋਂ ਕਰਦਾ ਜਦੋਂ ਹੱਦੋਂ ਪਾਰ ਹੋ ਜਾਂਦੀ ਗੱਲ ਹੈ ਨਾ, ਤਾਂ ਹੀ ਲੋਕਾਂ ਸਾਹਮਣੇ ਅਸੀਂ ਆਨੇ ਆ।
ਭਾਜੀ, ਸਹੀ ਗੱਲ ਕਹੀ ਹੈ।
ਠੀਕ ਹੈ? ਪਰ ਦੇਖੋ, ਇਹ ਚੀਜ਼ ਆ ਉਹਨਾਂ ਨੂੰ ਵੀ ਸਮਝਣੀ ਚਾਹੀਦੀ ਹੈ, ਤੁਹਾਡੀ ਵਾਈਫ ਨੂੰ ਵੀ, ਠੀਕ ਹੈ? ਪਰਿਵਾਰ ਮਿਹਨਤ ਕਰ ਰਹੇ ਹੋ, ਉਹਨਾਂ ਲਈ ਕਰ ਰਹੇ ਹੋ, ਬੱਚਿਆਂ ਲਈ ਕਰ ਰਹੇ ਜਾਂ ਆਪਣੀ ਵਾਈਫ ਲਈ ਕਰ ਰਹੇ ਹੋ?
ਭਾਜੀ, ਲੋਕਾਂ ਦਾ ਇੱਕ ਐਤਵਾਰ ਮੈਨੂੰ ਮਿਲਦੀ ਛੁੱਟੀ, ਲੈਣਾ ਚਰਚਾ ਵਾਲੇ ਕੋ ਮੇਰੇ ਘਰ ਰੱਬ ਏ, ਮੈਂ ਕੀ ਲੈਣਾ ਚਰਚਾ ਦਾ ਮਤਲਬ ਹੈ ਕਿ ਇਸ ਟਾਈਮ ਤੇ ਸਾਰਿਆਂ ਨਾਲੋਂ ਜ਼ਿਆਦਾ ਮੇਰੀ ਵਾਈਫ ਨੂੰ ਅੱਜ ਸਾਥ ਦੇਣਾ ਚਾਹੀਦਾ ਸੀ, ਜਿਹੜੀ ਜਾ ਕੇ ਉੱਥੇ ਮਾਂ ਦੇ ਘਰੇ ਬੈਠੀ ਹੈ।
ਫੈਮਿਲੀ ਦੇ ਵਿੱਚ ਕੋਈ ਹੈਲੋ
ਮੈਂ ਪਰਸੋਂ ਜਾ ਕੇ ਹੱਥ ਜੋੜ ਕੇ ਆਇਆ ਦੀ ਗਲੀ 'ਚ ਕਿ ਰੱਜੀ, ਜਿੱਦ ਛੱਡ ਦੇ, ਤੂੰ ਘਰ ਦੇਖ ਆਪਣਾ, ਠੀਕ ਹੈ ਨਾ?
ਹੈਲੋ, ਬੋਲੋ। ਮੈਂ ਖਬਰ ਤੇ ਆ ਯਾਰ, ਕਰਦਾ ਬਾਅਦ ਬੋਲੋ।
ਆਪਣਾ ਘਰ ਦੇਖ ਜਾ ਕੇ, ਠੀਕ ਹੈ? ਤੇ ਤੂੰ ਚਰਚ ਜਾਣਾ, ਤੈਨੂੰ ਮਨਾ ਨਹੀਂ ਕਰਾਂਗਾ, ਤੈਨੂੰ ਮੈਂ ਮਨਾ ਨਹੀਂ ਕਰਾਂਗਾ, ਪਰ ਜਿੱਥੇ ਆਪਾਂ ਜਾਣਾ ਨਾ, ਉੱਥੇ ਤੈਨੂੰ ਜਾਣਾ ਪੈਣਾ।
ਕਰਦਾ।
ਆਪਾਂ ਤੈਨੂੰ ਵਿਆਹ ਕੇ ਲਿਆਏ ਆ, ਠੀਕ ਹੈ ਨਾ?
ਬਿਲਕੁਲ
ਜਿੱਥੇ ਬੰਦਾ ਜਾਂਦਾ ਉੱਥੇ ਜਨਾਨੀ ਜਾਂਦੀ ਹੈ, ਠੀਕ ਹੈ? ਤੂੰ ਮੈਨੂੰ ਮਜਬੂਰਨ ਗਲਤ ਨਾ ਕਰ। ਮੈਂ ਤੈਨੂੰ ਹੱਥ ਜੋੜ ਕੇ ਕਹਿੰਦਾ, ਤੂੰ ਚੱਲ ਮੇਰੇ ਨਾਲ ਸਹਿਮਤੀ ਨਾਲ। ਪਰ ਉਹ ਕਹਿੰਦੀ ਮੈਂ ਦੇ ਦਾਂਗੀ, ਠੀਕ ਹੈ, ਪਰ ਮੈਂ ਨਹੀਂ ਜਾਣਾ, ਨਾ ਮੈਂ ਲੰਗਰ ਖਾਣਾ, ਨਾ ਮੈਂ ਤੇਰੇ ਨਾਲ ਮੱਥਾ ਟੇਕਣਾ, ਨਾ ਮੈਂ ਕਿਤੇ ਜਾਣਾ। ਜੇ ਇਹ ਗੱਲ ਸੀ ਇੰਨੀ ਕੱਟਰ ਬਣਾਈ ਤਾਂ ਤੂੰ ਪਹਿਲਾਂ ਜਾ ਕੇ ਕ੍ਰਿਸਚਨਾਂ ਦੇ ਵਿਆਹ ਕਰ ਲੈਂਦੀ।
ਨਹੀਂ, ਜਦੋਂ ਵਿਆਹ ਹੋਇਆ ਸੀ ਉਦੋਂ ਕ੍ਰਿਸਚਨ ਸੀਗੇ ਜਾਂ?
ਨਹੀਂ, ਉਦੋਂ ਕ੍ਰਿਸਚਨ ਨਹੀਂ ਸੀ ਹੈਗੇ। ਬਾਅਦ 'ਚ ਇਹ ਰੁੱਸ ਕੇ ਗਈ, ਜਾ ਕੇ ਸਹੁਰਿਆਂ ਦੇ ਕੋਲ ਜਾ ਕੇ ਬੈਠੀ, ਉੱਥੇ ਜਾ ਕੇ ਕ੍ਰਿਸਚਨ ਬਣ ਗਈ।
ਤੇ ਹੁਣ ਕੀ ਮੰਗ ਕੀ ਕਰਦੇ ਹੋ ਲਾਸਟ 'ਚ?
ਹੁਣ ਮੰਗ ਕਰਦੀ ਹੈ ਮੈਨੂੰ ਤਲਾਕ ਦੇ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਕਰਦੇ ਭਾਈ, ਮੈਂ ਆਪਣੇ ਬੱਚੇ ਨਹੀਂ ਦੇਣੇ, ਮੈਂ ਆਪਣੇ ਬੱਚੇ ਨਹੀਂ ਛੱਡਣੇ। ਮੇਰੀ ਵਾਈਫ ਨੇ ਰਹਿਣਾ, ਮੋਸਟ welcome ਰਵੇ, ਕੋਈ ਇਤਰਾਜ਼ ਨਹੀਂ, ਮਗਰ ਵੱਡੀ ਸਾਰਿਆਂ ਨਾਲ ਗੱਲ ਹੈ ਕਿ ਜੇ ਮੇਰੇ ਘਰ 'ਚ ਰਹਿਣਾ ਤਾਂ ਸਾਡੇ ਨਾਲ ਸਹਿਮਤੀ ਨਾਲ ਚੱਲਣਾ ਪੈਣਾ। ਜਿੱਥੇ ਪੂਰਾ ਪਰਿਵਾਰ ਜਾਂਦਾ ਉੱਥੇ ਜਾਣਾ ਪੈਣਾ। ਇਹ ਨਹੀਂ ਢੰਡੋਰਾ ਫੇਰਨਾ ਕਿ ਮੈਂ ਤੇਰੇ ਨਾਲ ਮੰਦਰ ਨਹੀਂ ਜਾਣਾ, ਤੇਰੇ ਨਾਲ ਕਿਤੇ ਨਹੀਂ ਜਾਣਾ, ਕਿਤੇ ਲੰਗਰ ਨਹੀਂ ਖਾਣਾ, ਕਿਤੇ ਇਹ ਨਹੀਂ ਕਰਨਾ। ਮੈਨੂੰ ਨਹੀਂ ਪਤਾ ਤੇਰੇ ਬਚਨ 'ਚ ਕੀ ਲਿਖਿਆ ਵਾ, ਠੀਕ ਹੈ ਨਾ? ਮੈਂ ਨਹੀਂ ਤੇਰੇ ਬਚਨ ਨੂੰ ਜਾਣਦਾ।
ਨਹੀਂ, ਜਿੱਦਾਂ ਤੁਸੀਂ ਕਹਿ ਰਹੇ ਤੁਸੀਂ ਉੱਥੇ ਗਏ ਸੀਗੇ, ਉੱਥੇ ਕੀ ਗੱਲ ਹੋਈ ਸੀ ਤੁਹਾਡੀ ਉਹਨਾਂ ਨਾਲ?
ਉੱਥੇ ਜਾ ਕੇ ਭਾਈ ਰਿਸੈਪਸ਼ਨ ਦੇ ਵਿੱਚ ਇੱਕ ਭੈਣ ਬਹਿੰਦੀ ਹੈ, ਉਹਦੇ ਅੱਗੇ ਬੇਨਤੀ ਕੀਤੀ, ਭੈਣ ਆਹ ਗੱਲ ਹੈ, ਆਹ ਬਾਤ ਹੈ, ਠੀਕ ਹੈ, ਮੇਰਾ ਘਰ ਟੁੱਟਣ ਡਿਆ, ਕੋਈ ਹੱਲ ਕੱਢੋ, ਠੀਕ ਹੈ। ਉੱਥੇ ਉਸ ਤੋਂ ਬਾਅਦ ਉੱਥੇ ਸੰਡੇ ਸਕੂਲ ਲੱਗਦਾ, ਮੈਂ ਸੰਡੇ ਸਕੂਲ 'ਚ ਵੀ ਗਿਆ, ਉੱਥੇ ਵੀ ਮੇਰੀ ਭੈਣ ਬੈਠੀ ਹੈ, ਠੀਕ ਹੈ, ਬਸਤੀ ਦਾਨਸ਼ਮੰਦਾਂ ਦੀ, ਮੈਨੂੰ ਨਾਂ ਨਹੀਂ ਯਾਦ ਆ ਰਿਹਾ, ਪਰ ਮੈਂ ਉਹਦੇ ਅੱਗੇ ਬਾਜੀ ਸਾਲੀ ਮੇਰੀ ਇੰਨਾ ਇੰਟਰਫੇਅਰ ਕਰਦੀ ਹੈ।
ਇਨਵੋਲਵਮੈਂਟ ਆ ਜ਼ਿਆਦਾ।
ਉਸ ਤੋਂ ਬਾਅਦ ਮੈਂ ਆਪਣੇ ਬੱਚਿਆਂ ਨੂੰ ਸਹੁਰਿਆਂ ਦੇ ਘਰ ਮਿਲਣ ਗਿਆ। ਜਦੋਂ ਮੈਂ ਸਹੁਰੇ ਘਰ ਮਿਲਣ ਗਿਆ, ਮੈਂ ਮੰਜੇ ਤੇ ਬੈਠਾ ਜਾ ਕੇ, ਉਹਨਾਂ ਨੇ ਮੇਰਾ ਮੰਜਾ ਚੱਕ ਕੇ ਮੈਨੂੰ ਥਾਣੇ ਵਾਲਿਆਂ ਨੇ ਕਿਹਾ।
ਤੇ ਹੁਣ ਤੁਹਾਡੇ ਕੋਲ ਤੁਹਾਡੀ ਲੜਕੀ ਹੈ?
ਫੇਰ ਭਾਜੀ ਮੇਰੀ ਗੱਲ ਸੁਣੋ, ਫੇਰ ਮੈਂ ਉੱਥੇ ਬੈਠਾ, ਮੈਂ ਬੱਚਿਆਂ ਨੂੰ ਕਿਹਾ ਰੋਟੀ ਖਾਣੀ, ਆਪਾਂ ਬੱਚਿਆਂ ਨਾਲ ਰੋਟੀ ਖਾ ਲੱਗੇ, ਜਦੋਂ ਆਪਾਂ ਬੱਚਿਆਂ ਨੂੰ ਰੋਟੀ ਖਾ ਲਗੇ, ਇਹਨੇ ਮੰਜਾ ਫੇਰ ਚੱਕ ਕੇ ਪਰੇ ਸੱਟਿਆ, ਪੱਖਾ ਚੱਕ ਕੇ ਪਰੇ ਪਰੇ ਰੱਖ ਦਿੱਤਾ ਪੱਖਾ, ਠੀਕ ਹੈ। ਮੈਨੂੰ ਕਹਿੰਦੀ ਬਾਹਰ ਚੱਲ, ਸਾਰੇ ਮਹੱਲੇ ਨੂੰ ਪਤਾ ਭਾਜੀ, ਇਹਨਾਂ ਨੇ ਮੈਨੂੰ ਬਾਹਰ ਕੱਢ ਦਿੱਤਾ, ਠੀਕ ਹੈ। ਰਾਤੀ 12:30 ਵਜੇ ਮੈਂ ਘਰ ਆਇਆ। ਉਸ ਦਿਨ ਤੋਂ ਲੈ ਕੇ ਅੱਜ ਤੱਕ ਮੈਂ ਸਹੁਰਿਆਂ ਦੇ ਘਰ ਨਹੀਂ ਗਿਆ।
ਠੀਕ ਹੈ।
ਠੀਕ ਹੈ ਨਾ, ਅੱਜ ਤੱਕ ਨਹੀਂ ਮੈਂ ਸਹੁਰੇ ਘਰ ਗਿਆ। ਜੇ ਮੈਂ ਗਲੀ ਦੇ ਵਿੱਚ ਜਾਣਾ ਤੇ ਮੈਨੂੰ ਕਹਿੰਦੇ ਅੰਦਰ ਬਹਿ ਕੇ ਗੱਲ ਕਰੋ, ਤੇ ਜੇ ਮੈਂ ਅੰਦਰ ਜਾਣਾ ਤੇ ਮੈਨੂੰ ਕਹਿੰਦੇ ਚੱਲ ਕੁੱਤਿਆ ਬਾਹਰ, ਠੀਕ ਹੈ। ਤੇ ਜੇ ਮੈਂ ਗਲੀ 'ਚ ਖਲੋਵਾਂ ਤੇ ਮੈਨੂੰ ਤਾਂ ਮਾੜਾ ਕਹਿੰਦੇ, ਜੇ ਮੈਂ ਅੰਦਰ ਜਾਵਾਂ ਮੈਨੂੰ ਰਿੰਕੂ ਐਮਪੀ ਸਾਹਿਬ ਹੈ ਨਾ, ਉਹਨਾਂ ਦੀ ਬੈਕ ਸਾਈਡ ਗਲੀ ਦੇ ਵਿੱਚ ਰਹਿੰਦੇ, ਜਿੱਥੇ ਪੀਰਾਂ ਦੀ ਦਰਗਾਹ ਹੈ।
ਤੇ ਸਹੁਰੇ ਕਿੱਥੇ ਰਹਿਣ ਵਾਲੇ ਆ? ਅੱਛਾ ਜੀ।
ਉੱਥੇ ਰਹਿੰਦੇ ਆ।
ਨਾਲ ਘਰ।
ਭਾਜੀ, ਅਜੇ ਤੱਕ ਮੇਰੇ ਬੱਚਿਆਂ ਨਾਲ ਨਹੀਂ ਜਾਂਦੀ, ਮੈਂ ਇਕੱਲਾ ਚੱਲ ਜਾਵਾਂਗਾ। ਜੇ ਕੱਲ ਨੂੰ ਮੈਨੂੰ ਕੁਝ ਹੋ ਗਿਆ, ਮੇਰੇ ਮਾਪਿਆਂ ਨੂੰ ਕੌਣ ਸਾਂਭੇਗਾ? ਧਾਗੇ ਕਹਿੰਦੀ ਮੈਂ ਅੰਦਰ ਧਾਗੇ ਖੋਲਣ ਨਹੀਂ ਜਾਣਾ।
ਉਹ ਕਹਿੰਦੀ ਮੈਂ ਅੰਦਰ ਨਹੀਂ ਜਾਣਾ।
ਇਹ ਬਾਬੇ ਪੌਣਾ ਹਰੀ ਦੇ ਦਰਬਾਰ ਤੇ ਧਾਗਾ ਬੰਨੇ ਦਾ ਗੁੰਨਾਧਾਰੀ, ਇਹਨੇ ਧਾਗਾ ਨਹੀਂ ਖੋਲਣ ਗਈ ਮੇਰੇ ਨਾਲ, ਠੀਕ ਹੈ। ਜੇ 11ਵੀਂ ਦੇਣੀ ਸੀ ਅੱਗੇ, ਜੇ ਪਹਿਲਾਂ 11ਵੀਂ ਦਿੰਦੀ ਸੀ ਮਾਂ ਦੇ ਘਰੇ ਜਾ ਕੇ। ਗੱਲ ਕਹਿੰਦੇ, ਜਿਸ ਬੰਦੇ ਨੂੰ ਘਰੇ ਰੋਟੀ ਮਿਲੇ, ਉਹ ਬਾਹਰ ਨਹੀਂ ਖਾਂਦਾ। ਜਿਸ ਬੰਦੇ ਨੂੰ ਘਰੇ ਜਨਾਨੀ ਦਾ ਪਿਆਰ ਮਿਲੇ, ਉਹ ਅੱਖ ਚੱਕ ਕੇ ਨਹੀਂ ਬਾਹਰ ਦੇਖੇਗਾ। ਇਹ ਜਨਾਨੀ ਮੇਰੀ ਮੈਨੂੰ ਗਲਤ ਕਰਨ ਨੂੰ ਮਜਬੂਰ ਕਰਦੀ।
ਤੁਹਾਡੀ ਵਾਈਫ ਜਾਣੀ ਕਿ ਆਪਣੇ ਸਹੁਰੇ ਪਰਿਵਾਰ ਦੇ ਜ਼ਿਆਦਾ ਸੁਣਦੀ ਹੈ, ਤੁਹਾਡੇ ਸਹੁਰਾ ਪਰਿਵਾਰ ਦਾ?
ਸੁਣਦੀ ਭਾਜੀ ਉਹੀ ਹੈ, ਉਹ ਜੋ ਉਹ ਕਹਿ ਦੇਣਗੇ ਉਹੀ ਹੋਣਾ ਹੈ। ਉਹ ਮੇਰੀ ਸਾਲੀ ਐਵੇਂ ਥੋੜੀ ਮੈਨੂੰ ਫੋਨ ਤੇ ਕਹਿੰਦੀ ਸੀ, ਮੈਂ ਘਰੇ ਗਿਆ ਮੈਨੂੰ
ਜੀ ਰੋਜ਼ ਬਿਨ ਨਾਗਾ ਮਾਂ ਦੇ ਘਰ ਜਾਣਾ, ਸਵੇਰੇ ਜਾਣਾ,
ਭਾਜੀ, ਇਹ ਲਾਸਟ ਸਟੈਪ।
ਪਰ ਹੁਣ ਉਹ ਤੇ ਭਾਜੀ ਬਾਹਰ ਵੀ ਨਹੀਂ ਆ ਰਹੇ, ਗੱਲ ਵੀ ਨਹੀਂ ਕਰ ਰਹੇ ਕੋਈ, ਅੰਦਰ ਬੈਠੇ ਹੋਏ ਗੱਲ ਵੀ
ਭਾਜੀ, ਮੈਂ ਤਾਂ ਉਹਨੂੰ ਕਿਹਾ ਗੱਲ ਕਰ।
ਮਾਤਾ ਜੀ, ਮਾਤਾ ਜੀ,
ਨੂੰ ਕਹਿੰਦਾ ਹੈ ਕਿ ਮੇਰੇ ਨਾਲ
ਮੈਂ ਇਹਨੂੰ ਮਨਾ ਨਹੀਂ ਕਰਾਂਗਾ। ਜਾਵੇ ਚਰਚ, ਕੋਈ ਗੱਲ ਨਹੀਂ, ਠੀਕ ਹੈ, ਪਰ ਜਿੱਥੇ ਬੰਦੇ ਨੇ ਜਾਣਾ ਉੱਥੇ ਜਾਣਾ ਵੀ ਪੈਣਾ, ਉੱਥੇ ਮੱਥਾ ਵੀ ਟੇਕਣਾ ਪੈਣਾ, ਉੱਥੇ ਲੰਗਰ ਵੀ ਖਾਣਾ ਪੈਣਾ। ਇਹ ਕਹਿੰਦੀ ਮੈਂ ਤਲਾਕ ਦੇ ਦਾਂਗੀ, ਪਰ ਮੈਂ ਏਦਾਂ ਨਹੀਂ ਕਰਾਂਗੀ, ਕਿਉਂਕਿ ਬਚਨ ਦੇ ਵਿੱਚ ਲਿਖਿਆ।
ਕੀ ਮਾਤਾ ਜੀ, ਫਿਰ ਵੀ ਪਰਿਵਾਰ ਜੁੜਨਾ ਚਾਹੀਦਾ ਸੀ ਤੇ ਕਹਿੰਦੇ ਕਿ ਪਰਿਵਾਰ ਜੁੜੇ ਤੇ
ਆਪਾਂ ਜਾਂਦੇ ਆ, ਹਰ ਸੰਡੇ ਦੀ ਸੰਡੇ ਚੌਂਕੀ ਭਰਦੇ ਆ। ਅੱਜ ਬੱਚੇ ਲੈ ਕੇ ਜਾਂਦੇ ਆ ਆਪਾਂ, ਠੀਕ ਹੈ। ਅਗਲੇ ਪਤਾ ਸਾਨੂੰ ਕੀ ਕਹਿੰਦੇ? ਜਿੱਦਣ ਬੱਚੇ ਲੈਣੇ ਸੀ, ਬਾਬੇ ਦੀਆਂ ਚੌਂਕੀਆਂ ਭਰਦਾ ਸੀ, ਅੱਜ ਬੱਚੇ ਮਿਲ ਗਏ, ਅੱਜ ਜਾ ਚਰਚ 'ਚ ਵੜ ਗਏ ਹੋ। ਭਾਜੀ, ਆਪਣੇ ਘਰ ਜੇ ਸੁੱਖ ਹੈ ਨਾ ਤੇ ਆਪਣੇ ਘਰ ਹੀ ਰੱਬ ਹੈ। ਆਪਾਂ ਚਰਚ ਤੋਂ ਕੀ ਲੈਣਾ? ਸਾਡੀ ਕਿਹੜੀ ਕਿਸੇ ਪਾਸਟਰ ਨਾਲ ਜਾਂ ਕਿਸੇ ਹੋਰ ਕਿਸੇ ਨਾਲ ਸਾਡੀ ਲੜਾਈ ਹੈ ਜਾਂ ਵੈਰ ਹੈ ਸਾਡਾ? ਆਪਾਂ ਤਾਂ ਪਾਸਟਰ ਦੇ ਅੱਗੇ ਹੱਥ ਜੋੜਦੇ ਆ ਕਿ ਪਾਸਟਰ ਸਾਹਿਬ, ਕਿਤੇ ਇਹਦੇ 'ਚ ਵੀ ਮੱਤ ਪਾ ਦਿਓ, ਇਹ ਵੀ ਘਰ ਸਾਂਭ ਲੇ, ਠੀਕ ਹੈ ਨਾ। ਜਿੱਦਣ ਮੇਰਾ ਮੁੰਡਾ ਬਿਮਾਰ ਹੋਇਆ ਸੀ ਨਾ, ਉਹ ਕਹਿੰਦਾ ਮੈਂ ਹਰ ਇੱਕ ਦੀ ਮਦਦ ਕਰਦਾ। ਮੈਂ ਆਪਣੇ ਮੁੰਡੇ ਨੂੰ ਮੋਟਰਸਾਈਕਲ ਤੇ ਬਿਠਾ ਕੇ ਲੈ ਗਿਆ। ਮੈਨੂੰ ਕਹਿੰਦੀ ਮੈਂ ਪ੍ਰਾਰਥਨਾ ਕਰਨੀ ਆ, ਮੇਰਾ ਮੁੰਡਾ ਚੰਗਾ ਹੋ ਜਾਏਗਾ। ਮੈਂ ਕਿਹਾ ਬੁਲਾ ਪਾਸਟਰ ਨੂੰ, ਕਰੋ ਪ੍ਰਾਰਥਨਾ। ਪਾਸਟਰ ਜੀ ਬਾਹਰ ਨਹੀਂ ਆਏ।